ਪੰਜਾਬ ਸਕੂਲ ਸਿੱਖਿਆ ਬੋਰਡ ਮੋਹਾਲੀ ਵੱਲੋਂ ਅੱਜ ਜੋ ਦਸਵੀਂ ਜਮਾਤ ਦੇ ਨਤੀਜੇ ਐਲਾਨੇ ਗਏ ਨੇ, ਗੁਰੂ ਹਰਗੋਬਿੰਦ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਜੋੜਕੀਆਂ ਦੀ ਵਿਦਿਆਰਥਣ ਸੁਨੀਤਾ ਨੇ ਉਹਨਾਂ ਨਤੀਜਿਆਂ ਵਿੱਚ ਪੂਰੇ ਪੰਜਾਬ ਵਿੱਚੋਂ ਪੰਦਰਵਾਂ ਰੈਂਕ ਅਤੇ ਮਾਨਸਾ ਜ਼ਿਲ੍ਹੇ ਵਿੱਚੋਂ ਦੂਸਰਾ ਸਥਾਨ ਹਾਸਲ ਕਰਕੇ ਪੂਰੇ ਮਾਨਸਾ ਜ਼ਿਲ੍ਹੇ ਦਾ ਮਾਣ ਵਧਾਇਆ ਹੈ, ਆਪਣੇ ਸਕੂਲ ਦਾ ਨਾਮ ਹੈ ਜੋ ਰੌਸ਼ਨ ਕੀਤਾ ਹੈ। ਇਸ ਮੌਕੇ ਤੇ ਅਸੀਂ ਸੁਨੀਤਾ ਦੇ ਘਰ ਪਹੁੰਚੇ ਹਾਂ ਉਹਨਾਂ ਨਾਲ ਇਹ ਖੁਸ਼ੀ ਸਾਂਝੀ ਕਰਨ ਦੇ ਲਈ। ਸੁਨੀਤਾ ਦੇ ਪਰਿਵਾਰ ਦੇ ਨਾਲ ਅਸੀਂ ਇਸ ਮੌਕੇ ਉਹਨਾਂ ਦੇ ਘਰ ਤੋਂ ਲਾਈਵ ਹਾਂ। ਇਸ ਖੁਸ਼ੀ ਨੂੰ ਅਸੀਂ ਸਾਂਝਾ ਕਰਨ ਦੇ ਲਈ ਇੱਥੇ ਪਹੁੰਚੇ ਹਾਂ। ਅਸੀਂ ਸਮੁੱਚੇ ਪਰਿਵਾਰ ਨੂੰ ਬਹੁਤ-ਬਹੁਤ ਵਧਾਈ ਦਿੰਦੇ ਹਾਂ, ਸੁਨੀਤਾ ਨੂੰ, ਗੁਰੂ ਹਰਗੋਬਿੰਦ ਪਬਲਿਕ ਸਕੂਲ ਦੇ ਸਮੁੱਚੇ ਸਟਾਫ ਨੂੰ, ਜਿਨ੍ਹਾਂ ਦੀ ਮਿਹਨਤ ਦੇ ਸਦਕਾ ਇਹ ਮੁਕਾਮ ਹੈ ਜੋ ਹਾਸਲ ਹੋਇਆ ਹੈ। ਅਸੀਂ ਸੁਨੀਤਾ ਦੀ ਇਸ ਪ੍ਰਾਪਤੀ ਦੀ ਖੁਸ਼ੀ ਦੇ ਵਿੱਚ ਕੇਕ ਲੈ ਕੇ ਉਸ ਦੇ ਘਰ ਵਿਖੇ ਪਹੁੰਚੇ ਹਾਂ ਤੇ ਇੱਥੇ ਖੁਸ਼ੀ ਦਾ ਅਸੀਂ ਕੇਕ ਹੈ ਜੋ ਉਹ ਕੱਟ ਰਹੇ ਹਾਂ। ਸੁਨੀਤਾ ਨੂੰ ਬਹੁਤ-ਬਹੁਤ ਵਧਾਈਆਂ ਉਸ ਦੀ ਇਸ ਪ੍ਰਾਪਤੀ ਦੇ ਲਈ ਤੇ ਅਸੀਂ ਕੇਕ ਹੈ ਜੋ ਕਟਾ ਰਹੇ ਹਾਂ ਇਸ ਖੁਸ਼ੀ ਦੇ ਮੌਕੇ ਤੇ। ਵਧਾਈਆਂ ਪੁੱਤ, ਬਹੁਤ ਬਹੁਤ। ਸਮੁੱਚੇ ਪਰਿਵਾਰ ਨੂੰ ਸਾਡੇ ਵੱਲੋਂ ਇੱਕ ਵਾਰ ਫੇਰ ਇਸ ਬੱਚੀ ਨੂੰ ਬਹੁਤ-ਬਹੁਤ ਵਧਾਈਆਂ। ਮੈਂ ਨਾਲ ਹੀ ਇਹ ਵੀ ਦੱਸਣਾ ਚਾਹੁੰਦਾ ਕਿ ਸੁਨੀਤਾ ਗੁਰੂ ਹਰਗੋਬਿੰਦ ਪਬਲਿਕ ਸਕੂਲ ਦੇ ਵਿੱਚ ਨਰਸਰੀ ਜਮਾਤ ਤੋਂ ਲਗਾਤਾਰ ਸਾਡੇ ਕੋਲ ਪੜ੍ਹ ਰਹੀ ਹੈ। ਬਿਨਾਂ ਕੋਈ ਟਿਊਸ਼ਨ ਲਗਾਇਆ ਆਪਣੀ ਮਿਹਨਤ ਦੇ ਸਦਕਾ ਇਸ ਨੇ ਮੁਕਾਮ ਹਾਸਲ ਕੀਤਾ ਹੈ ਤੇ ਇਸ ਪ੍ਰਾਪਤੀ ਦੇ ਲਈ ਸਮੁੱਚੇ ਸਟਾਫ ਨੂੰ ਦੁਬਾਰਾ ਫਿਰ ਮੈਂ ਬਹੁਤ-ਬਹੁਤ ਵਧਾਈਆਂ ਦਿੰਦਾ, ਸੁਨੀਤਾ ਨੂੰ, ਸੁਨੀਤਾ ਦੇ ਪਰਿਵਾਰ ਨੂੰ। ਸੁਨੀਤਾ ਦੇ ਪਾਪਾ ਜੀ ਖੜੇ ਨੇ, ਉਹਨਾਂ ਦੇ ਮੰਮਾ ਖੜੇ ਨੇ, ਉਹਦੀ ਸਿਸਟਰ ਖੜੀ ਹੈ ਤੇ ਸਾਰੇ ਪਰਿਵਾਰ ਨੂੰ ਸਾਡੇ ਵੱਲੋਂ ਬਹੁਤ-ਬਹੁਤ ਵਧਾਈਆਂ।